ਕਿਵੇਂ ਰਾਤ ਨੂੰ ਕਿਵੇਂ ਹੋ ਗਿਆ ਅਚਾਨਕ ਇਹ?
ਰਾਤ ਨੂੰ ਜੀ 12 ਵਜੇ ਦਾ ਟਾਈਮ ਕਰੀਬ ਸੀਗਾ, 12 ਵਜੇ ਕਾ ਕੁਛ ਮਿੰਟ।
ਹਾਂਜੀ ਹਾਂਜੀ।
ਤੇ ਅਸੀਂ ਇੱਧਰ ਚਾਹ ਚੂਹ ਪੀਂਦੇ ਸੀ, ਯਾਨੀ ਕਿ ਜਾਗਦੇ ਸੀ, ਤੇ ਮੈਨੂੰ ਮਾੜਾ ਜਿਹਾ ਇੱਧਰ ਰੇਤਾ ਜਿਹਾ ਡਿੱਗਣ ਦੀ ਆਵਾਜ਼ ਆਈ। ਮੈਂ ਕਿਹਾ ਵੇਖਿਆ ਇਹ ਕੀ ਹੈ? ਪਹਿਲਾਂ ਤਾਂ ਆਖਿਆ ਮੈਂ ਕਿਹਾ ਬਿੱਲੀ ਬੁੱਲੀ ਹੈ ਕੋਈ, ਆਹ ਬੱਠਲ ਜਿਹਾ ਪਿਆ ਨਾ ਇੱਥੇ ਮਿੱਟੀ ਡਿੱਗੀ। ਬਾਅਦ 'ਚ ਮੈਂ ਵੇਖਿਆ ਮੈਂ ਇਹਨੇ ਤਾਂ ਮਿੱਟੀ ਵਾਹਵਾ ਡਿੱਗਦੀ ਸੀ, ਇਹਨੇ ਮੈਂ ਬਾਹਰ ਨੂੰ ਗਿਆ, ਮੈਂ ਕਿਹਾ ਇਹ ਤਾਂ ਗਈ ਛੱਤ।
ਜਾਨੀ ਨੁਕਸਾਨ ਤੋਂ ਬਚਤ ਰਹੀ?
ਹਾਂਜੀ ਹਾਂ, ਉਹ ਤਾਂ ਬਚਤ ਰਹਿ ਗਈ ਜੀ। ਹਾਂ ਹਾਂਜੀ ਹਾਂ।
ਚਲੋ ਸ਼ੁਕਰ ਹੈ ਪਰਮਾਤਮਾ ਦਾ ਜੀ ਕਿ ਜਾਨੀ ਨੁਕਸਾਨ ਤੋਂ।
ਤੇ ਬਾਕੀ ਆ ਸਮਾਨ ਕੋਈ ਨਹੀਂ ਆ ਸਾਰਾ ਬਸ ਇੱਥੇ ਬੁੱਢੇ ਸਾਰੇ ਹੋ ਗਏ, ਪੱਖੇ ਪੁੱਖੇ ਵੀ ਆ ਚੱਲੀ ਹੋਈ ਆ, ਮੰਜੇ ਸਾਰੇ ਦੋਨੇ ਸਾਈਕਲਾਂ ਸੁਕਲਾਂ। ਸਾਈਕਲ ਤੇ ਜਾ ਕੇ ਕੰਮ ਕਾਰ ਕਰਦੇ ਸੀ ਮਾੜਾ ਮੋਟਾ, ਤੇ ਉਹੀ ਬਸ ਸਾਈਕਲਾਂ ਵੀ ਦੋਨੇ ਗਈਆਂ ਮੁੰਡੇ ਦੀ ਤੇ ਮੇਰੀ।
ਹੁਣ ਤੁਸੀਂ ਕੀ ਸਰਕਾਰ ਤੋਂ ਜਾਂ ਜੋ ਪ੍ਰੈਜ਼ੈਂਟ ਪ੍ਰਸ਼ਾਸਨ ਜੋ ਹੈ, ਕੀ ਆਸ਼ਾ ਰੱਖਦੇ ਹੋ ਕਿ ਸਾਨੂੰ ਕੋਈ ਮਦਦ ਮਿਲੂਗੀ?
ਹਾਂਜੀ ਹਾਂ, ਮਦਦ ਤਾਂ ਆਸ਼ਾ ਤਾਂ ਆਖਦੇ ਹਾਂ ਜੀ ਵੀ ਮਿਲੂਗੀ ਤਾਂ ਕਰੇ ਕਰਦੇ ਬੇਨਤੀ।
ਚਲੋ ਅੱਛੀ ਅੱਛੀ ਗੱਲ ਹੈ ਜੀ, ਸਰਕਾਰ ਦੇ ਉੱਪਰ ਭਰੋਸਾ ਕਰਨਾ ਚਾਹੀਦਾ।
ਹਾਂ ਹਾਂਜੀ ਹਾਂ, ਇਹਨਾਂ ਦੇ ਉੱਤੇ ਹਾਂ।
ਸਰਕਾਰਾਂ ਹੀ ਇੱਕ ਮਦਦ ਕਰਦੀਆਂ ਹੁੰਦੀਆਂ ਗਰੀਬ ਆਦਮੀ ਦੀ, ਇਸ ਮੌਕੇ 'ਤੇ ਸਰਕਾਰਾਂ ਹੀ ਸਾਥ ਦਿੰਦੀਆਂ ਹੁੰਦੀਆਂ। ਔਰ ਮੈਂ ਵੀ ਆਸ਼ਾ ਕਰਦਾ ਹਾਂ ਕਿ ਸਰਕਾਰ ਸਾਥ ਦੇਊਗੀ ਔਰ ਤੁਹਾਡਾ ਜਲਦੀ ਤੋਂ ਜਲਦੀ ਤੁਹਾਨੂੰ ਮਾਲੀ ਸਹਾਇਤਾ ਦੇ ਕੇ ਤੁਹਾਡਾ ਜੋ ਹੈ ਮਕਾਨ ਦੁਬਾਰਾ ਬਣਨ ਖਾਤਰ ਜੋ ਹੈ ਥੋੜ੍ਹੀ ਮਦਦ ਕਰਨਗੇ।
ਹਾਂ ਠੀਕ ਹੈ।
ਹਾਂਜੀ, ਸਭ ਕੀ ਘਟਨਾ ਵਾਪਰੀ?
ਇਹ ਨਾ ਆਪਣੇ ਸੰਦੀਪ ਜੀ, ਰਾਤ ਇਹ ਸਵੇਰੇ ਸਵੇਰੇ ਮੇਰੇ ਕੋਲ ਆਇਆ ਵਿਚਾਰਾ। ਇਹ ਗਰੀਬ ਆਦਮੀ ਹੈ ਚਮਨ ਲਾਲ ਜੀ, ਜੋ ਭੱਠੇ ਦੇ ਇੱਕ ਮਜ਼ਦੂਰੀ ਦਾ ਕੰਮ ਕਰਦਾ ਹੈ। ਇਹਦੇ ਕਹਿਣ ਦੇ ਮੁਤਾਬਕ ਰਾਤ ਨੂੰ 12 ਵਜੇ ਦੇ ਕਰੀਬ ਜੋ ਹੈ, 12 ਵਜੇ ਤੋਂ ਵੱਜ ਕੇ ਕੁਛ ਮਿੰਟ ਤੇ ਜੋ ਹੈ ਰਾਤ ਨੂੰ ਇਹਦੀ ਛੱਤ ਡਿੱਗ ਪਈ ਵਿਚਾਰੇ ਦੀ ਅਚਾਨਕ, ਕਿਉਂਕਿ ਲਗਾਤਾਰ ਜੋ ਪਰਸੋਂ ਦੀ ਬਰਸਾਤ ਹੋ ਹੀ ਰਹੀ ਹੈ, ਬਰਸਾਤ ਦੇ ਕਾਰਨ ਇਹਦੀ ਜੋ ਹੈ ਆਹ ਛੱਤ ਡਿੱਗ ਪਈ ਹੈ। ਇਹ ਇੱਥੇ ਬਾਬਾ ਦੀਪ ਸਿੰਘ ਨਗਰ ਜੋ ਵਾਰਡ ਨੰਬਰ 8 ਦੇ ਵਿੱਚ ਰਹਿ ਰਿਹਾ, ਪੁਰਾਣੇ ਗੁਰਦੁਆਰਾ ਸਾਹਿਬ ਦੇ ਕੋਲ ਬਾਬਾ ਦੀਪ ਸਿੰਘ ਨਗਰ ਗੁਰਦੁਆਰਾ ਹੈ।
ਹਾਂਜੀ। ਤੇ ਕੀ ਮਤਲਬ ਪੇਸ਼ੇ ਤੋਂ ਕੀ ਕੰਮ ਕੀ ਕਰਦੇ ਆ ਜੀ?
ਪੇਸ਼ੇ ਇਹ ਜੀ ਵਿਚਾਰਾ ਗਰੀਬ ਆਦਮੀ ਭੱਠੇ ਦੇ ਕੰਮ, ਦਿਹਾੜੀ ਮਜ਼ਦੂਰੀ ਵਾਲਾ ਹਿਸਾਬ ਕਿਤਾਬ ਹੈ ਜੀ। ਕਦੇ ਲੱਗ ਗਈ ਲੱਗ ਗਈ, ਹੁਣ ਤਾਂ ਬਰਸਾਤ ਕਰਕੇ ਉੱਥੇ ਵੀ ਇਹਦਾ ਵਿਚਾਰੇ ਦਾ ਕੰਮ ਠੱਪ ਹੋਇਆ ਪਿਆ ਜੀ।
ਕੀ ਮੰਗ ਕੀ ਕਰਦੇ?
ਮੰਗ ਇਹੀ ਹੈ ਕਿ ਸਰਕਾਰ ਜੋ ਹੈ ਗਰੀਬ ਆਦਮੀ ਦੀ ਮਦਦ ਕਰੇ। ਇਹੋ ਜਿਹੇ ਟਾਈਮ ਤੇ ਅੱਗੇ ਆ ਕੇ ਜਲਦੀ ਤੋਂ ਜਲਦੀ ਇਹਨਾਂ ਦੀ ਕੋਈ ਮਾਲੀ ਸਹਾਇਤਾ ਕੀਤੀ ਜਾਵੇ, ਜਿਸ ਨਾਲ ਕਿ ਆਪ ਦਾ ਘਰ ਦੇ ਵਿੱਚ ਦੁਬਾਰਾ ਰਹਿਣ ਯੋਗ ਕੋਈ ਮਾੜਾ ਮੋਟਾ ਕੋਈ ਕਰ ਸਕੇ ਆਪ ਦਾ।
ਸਮੇਂ ਸਮੇਂ ਸਿਰ ਦੀਆਂ ਸਰਕਾਰਾਂ ਜਿਹੜੀਆਂ ਵੱਡੇ ਵੱਡੇ ਦਾਅਵੇ ਕਰਦੀਆਂ, ਵਾਅਦੇ ਕਰਦੀਆਂ ਕਿ ਅਸੀਂ ਜਿਹੜਾ ਹੈ ਆਪਣੇ ਸਟੇਟ ਲਈ ਬਹੁਤ ਵਧੀਆ ਕੰਮ ਕਰ ਰਹੇ ਹਾਂ, ਪਰ ਅਚਾਨਕ ਅਸੀਂ ਦੇਖਦੇ ਹਾਂ ਹਰ ਵਾਰ ਜਿਹੜੇ ਬਾਰਿਸ਼ਾਂ ਹੁੰਦੀਆਂ ਤਾਂ ਕਈ ਜਿਹੜੇ ਘਰ ਹੈ ਜਿਹੜੇ ਦਰਜਨਾਂ ਦੇ ਹਿਸਾਬ ਨਾਲ ਡਿੱਗ ਜਾਂਦੇ ਆ।
ਹਾਂਜੀ ਹਾਂਜੀ
ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਇਹ ਤਾਂ ਸੰਦੀਪ ਜੀ, ਅਸੀਂ ਪਹਿਲਾਂ ਵੀ ਅੱਜ ਤੋਂ 3 ਸਾਲ ਪਹਿਲਾਂ ਜੋ 2 2.5 ਸਾਲ 3 ਸਾਲ ਹੋ ਚੱਲੇ, ਉਹਨਾਂ ਜੋ ਪਿਛਲੀਆਂ ਬਰਸਾਤਾਂ ਆਈਆਂ ਸੀ, ਉਦੋਂ ਵੀ ਇਸ ਵਾਰਡ ਦੇ ਵਿੱਚੋਂ 8 ਮਕਾਨਾਂ ਦੀਆਂ ਮਕਾਨ ਡਿੱਗੇ ਸੀ, ਜਿਨ੍ਹਾਂ ਦੀਆਂ ਫਾਈਲਾਂ ਅਸੀਂ ਭਰ ਕੇ ਡੀਸੀ ਸਾਹਿਬ ਦੇ ਕੋਲ ਵੀ ਦੋ ਵਾਰ ਮਾਰਕ ਕਰਾ ਕੇ ਆਏ ਸੀਗੇ, ਐਸਡੀਐਮ ਸਾਹਿਬ ਨੂੰ ਵੀ ਮਿਲੇ, ਪਟਵਾਰੀ ਸਾਹਿਬ ਦੇ ਕੋਲ ਦਿੱਤੇ, ਈਓ ਸਾਹਿਬ ਨੂੰ ਵੀ ਦਿੱਤੀ, ਅਸੀਂ ਰਿਮਾਈਂਡ ਵੀ ਕਰਾਇਆ time to time.
ਹੂੰ
Madam Baljit Kaur ਨੂੰ ਵੀ ਅਸੀਂ ਜਾ ਕੇ ਦੱਸਿਆ ਸੀ, ਪਰਸਨਲੀ ਜਾ ਕੇ ਅਸੀਂ ਉਹਨਾਂ ਦੇ ਉੱਥੇ ਮੁਕਤਸਰ ਵੀ ਜਾ ਕੇ ਮਿਲ ਕੇ ਆਏ ਸੀ, ਲੇਕਿਨ ਅੱਜ ਤੱਕ ਉਹਨਾਂ ਨੂੰ ਵੀ ਕੁਝ ਨਹੀਂ ਮਿਲਿਆ।
ਹੂੰ
ਆਸ਼ਾ ਕਰਦੇ ਹਾਂ ਕਿ ਘੱਟ ਤੋਂ ਘੱਟ ਜਿਹੜਾ ਅੱਜ ਇਹ ਦੁਰਘਟਨਾ ਵਿਚਾਰੇ ਦੀ ਹੋਈ ਹੈ, ਗਰੀਬ ਆਦਮੀ ਦੀ ਜਿਹੜੀ ਗਰੀਬ ਮਾਰ ਹੋਈ ਹੈ ਇਸ ਬੰਦੇ ਦੀ, ਇਹਨਾਂ ਦੀ ਮਦਦ ਕੀਤੀ ਜਾਵੇ।
ਹੂੰ ਹੂੰ
ਔਰ ਹੋ ਸਕਦਾ ਵੀ ਪਿਛਲੇ ਵੀ ਜਿਹੜੇ ਵਿਚਾਰੇ ਹੈਗੇ ਆ, ਇੱਕ ਨੂੰ ਤਾਂ ਪ੍ਰੇਮੀ ਆਦਮੀ ਵਿਚਾਰੇ ਬਣਾ ਕੇ ਦੇ ਕੇ ਚਲੇ ਗਏ, ਇੱਕ ਤਾਂ ਪ੍ਰੇਮੀਆਂ ਨੇ ਘਰ ਬਣਾ ਕੇ ਦਿੱਤਾ।
ਉਹਨਾਂ ਨੂੰ ਹੂੰ
ਤੇ ਆਸ਼ਾ ਕਰਦੇ ਹਾਂ ਕਿ ਸਰਕਾਰ ਵੀ ਜਦੋਂ ਪ੍ਰੇਮੀ ਇੱਕ ਸੰਸਥਾ ਦੇਖ ਸਕਦੀ ਹੈ, ਤਾਂ ਸਰਕਾਰ ਦੀ ਵੀ ਡਿਊਟੀ ਬਣਦੀ ਹੈ ਕਿ ਇਹਨਾਂ ਦੀ ਮਦਦ ਕਰੋ ਗਰੀਬ ਆਦਮੀ ਦੀ। ਇਹ ਕਿੱਥੇ ਜਾਣਗੇ ਵਿਚਾਰੇ? ਕਿ ਗਰੀਬ ਆਦਮੀ ਸਰਕਾਰ ਦੇ ਉੱਪਰ ਹੀ ਡਿਪੈਂਡ ਕਰਦਾ ਹੁੰਦਾ ਹੈ। ਤੇ ਆਸ਼ਾ ਕਰਦੇ ਹਾਂ ਕਿ ਸਰਕਾਰ ਇਹਨਾਂ ਦੀ ਸੁਣੂਗੀ ਔਰ ਜਲਦੀ ਤੋਂ ਜਲਦੀ ਇਹਨਾਂ ਦੀ ਮਾਲੀ ਮਦਦ ਕਰੂਗੀ।
ਠੀਕ ਹੈ।